ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਗੁੰਦਾਰਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਨੇੜੇ ਇਹ ਬਰਗਾੜੀ ਦੇ ਆ। ਵੈਸੇ ਜਦੋਂ ਆਪਾਂ ਬਰਗਾੜੀ ਤੋਂ ਬਾਜਾਖਾਨਾ ਜਾਂ ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਹਾਈਵੇ ਦੇ ਉੱਤੇ ਜਾਂਦੇ ਆ, ਤਾਂ ਉਸ ਮੇਨ ਹਾਈਵੇ ਦੇ ਉੱਤੇ ਹੀ ਇਹ ਪਿੰਡ ਆਉਂਦਾ ਹੈ। ਗੁੰਦਾਰਾ ਪਿੰਡ ਦਾ ਨਾਮ ਹੈ ਜਿੱਥੇ ਵੀਡੀਓ ਬਣਾ ਰਹੇ ਹਾਂ। ਦੋਸਤੋ, ਇਹ ਬਾਈ ਜੀ ਹੋਰਾਂ ਦਾ ਇੱਕ ਸਮਾਲ ਸਕੇਲ ਦੇ ਉੱਤੇ ਫਾਰਮ ਹੈ, ਪ੍ਰੋਪਰ ਫਾਰਮ। ਗਾਵਾਂ ਖੁੱਲ੍ਹੀਆਂ ਛੱਡੀਆਂ ਜਾਂ ਚੰਗੇ ਦੁੱਧ ਵਾਲੀਆਂ ਗਾਵਾਂ ਰੱਖ ਕੇ ਬਾਈ ਜੀ ਹੋਰੀ ਬਰੀਡਿੰਗ ਤੇ ਕੰਮ ਕਰ ਰਹੇ ਆ। ਇਸ ਸਾਈਡ ਤੇ ਬੈਠੀਆਂ ਗਾਵਾਂ ਵੀ ਇੱਕ ਵਾਰ ਤੁਸੀਂ ਦੇਖ ਲਓ। ਇਹਨਾਂ ਦੇ ਵਿੱਚੋਂ ਹੀ ਅੱਜ ਇੱਕ ਇਹ ਗਾਂ ਬਾਈ ਹੋਰਾਂ ਨੇ ਵਿਕਾਊ ਕੀਤੀ ਹੈ। ਇਹਦੇ ਬਾਰੇ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ, ਤਸੱਲੀ ਉਹਨੇ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲੂਗਾ। ਇੱਕ ਚੰਗੇ ਦੁੱਧ ਵਾਲੀ ਗਾਂ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਨਾਲ ਦਿਖਾਊਂਗਾ। ਸੋ ਆਓ ਬਾਈ ਤੋਂ ਇਨਫੋਰਮੇਸ਼ਨ ਲਈਏ, ਟੋਟਲ ਡਾਟਾ ਮਿਲ ਜੂਗਾ। ਇਹਦੀ ਮਾਂ ਦਾ ਵੀ ਸੀਮਨ ਦੀ ਡਿਟੇਲ ਇਸੇ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਇਹਦੇ ਸੀਮਨ ਅੱਗੇ ਲੱਗਾ ਕਿਹੜਾ ਤੇ ਜਾਂ ਇਹ ਆਪ ਕਿਹੜੇ ਬੁੱਲ ਦੀ ਹੈ, ਉਹ ਵੀ ਡਿਟੇਲ ਜਿਹੜੀ ਬਾਈ ਹੋਰਾਂ ਕੋਲ ਪ੍ਰੋਪਰ ਲਿਖੀ ਹੋਈ ਹੈ, ਉਹ ਤੁਹਾਨੂੰ ਨਾਲ ਵੀਡੀਓ 'ਚ ਦੱਸ ਦੇਣੀ ਹੈ। ਆਓ ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ।
ਨਾਮ ਆਪਣਾ ਦੱਸ ਦਿਓ ਵੀਰੇ।
ਨਾਮ ਬਾਈ ਸੋਨਾ ਜੀ, ਪਿੰਡ ਗੁੰਦਾਰਾ ਜੀ, ਜ਼ਿਲ੍ਹਾ ਫਰੀਦਕੋਟ ਜੀ।
ਠੀਕ ਹੈ ਇਹ ਕਦੋਂ ਕਦਾ ਬਣਾਇਆ ਫਾਰਮ ਇੱਥੇ ਜਿਹੜਾ?
ਇਹ ਆਪਾਂ ਨੂੰ ਸਾਲ ਕੁ ਹੋ ਗਿਆ ਜੀ। ਪਹਿਲਾਂ ਮਤਲਬ ਆਪਣੇ ਕੋਲ ਜਗ੍ਹਾ ਤੰਗ ਸੀ, ਹੁਣ ਸਾਲ ਕਰੀਬ ਅਪ੍ਰੈਲ ਜੀ ਦੀ ਗੱਲ, 1.5 ਕੁ ਸਾਲ ਹੈ।
ਪਹਿਲਾਂ ਵੈਸੇ ਫਿਰ ਬੰਨ੍ਹ ਕੇ ਰੱਖਦੇ ਸੀ?
ਹਾਂਜੀ ਹਾਂਜੀ, ਪਹਿਲਾਂ ਬੰਨ੍ਹ ਕੇ ਰੱਖਦੇ ਸੀ।
ਰੱਖਦੇ ਗਾਵਾਂ ਹੀ ਆ ਫਿਰ ਜ਼ਿਆਦਾ, ਹਨਾ?
ਹਾਂ, ਗਾਂ ਮੱਝ ਰੱਖੀ ਹੋਈ ਜੀ ਇੱਕ, ਬਸ ਜ਼ਿਆਦਾ ਗਾਵਾਂ ਹੀ ਆ।
ਠੀਕ ਹੈ। ਅੱਛਾ ਬਈ, ਅੱਜ ਜਿਹੜੀ ਇਹ ਗਾਂ ਆਪਾਂ ਵੇਚਣ ਲੱਗੇ ਹੋ, ਇਹ ਕਿੰਨਵਾਂ ਸੂਆ ਇਹਨੇ ਸੂਣਾ?
ਇਹ ਦੂਜੇ ਸੂਏ ਸੂਣਾ ਜੀ ਨੇ।
ਪਹਿਲਾ ਸੂਆ ਘਰੇ ਸੀ ਆਪਣੇ ਕੋਲ?
ਹਾਂਜੀ।
ਕਿੰਨਾ ਕੁ ਦੁੱਧ ਪਹਿਲਾਂ?
ਇਹ 42-43 ਲੀਟਰ ਦੁੱਧ ਦਿੱਤਾ ਜੀ ਪਹਿਲੇ ਸੂਏ।
ਪਹਿਲੇ ਸੂਏ 'ਚ।
ਹਾਂਜੀ।
ਸੀਮਨ ਦੀ ਡਿਟੇਲ, ਇਹਦੀ ਮਾਂ ਕਿਹੜੇ ਸੀਮਨ ਦੀ ਤੁਹਾਡੇ ਕੋਲ ਲਿਖਿਆ ਪੜ੍ਹ
ਲਿਖਿਆ? ਹਾਂਜੀ। ਇਹਦੀ ਮਾਂ ਹੈਗੀ ਸੀ ਡਮੈਸੀ ਦੀ ਜੀ, ਵਰਲਡ ਵਾਈਡ ਦੀ।
ਠੀਕ ਹੈ। ਇਹ ਆਪ?
ਆਪ ਇਹ ਹੈਗੀ ਜੀ ਮੈਸੀ ਦੀ।
ਠੀਕ ਹੈ। ਤੇ ਅੱਗੇ ਲੱਗਾ ਕਿਹੜਾ ਇਹਦੇ?
ਇਹਦੇ ਬਨੌਜੋ ਪੀ ਲੱਗਿਆ ਜੀ।
ਬੈਂਜੋ ਪੀ ਸ਼ਾਇਦ ਲਿਖਿਆ ਹੋਇਆ ਨਾ। ਕਦੋਂ ਇਹਦੇ ਦਿਨ 9 ਮਹੀਨੇ ਕਦੋਂ ਪੂਰੇ ਹੋਣਗੇ?
9 ਮਹੀਨੇ ਦੀ 1 ਨਵੰਬਰ ਨੂੰ ਪੂਰੇ ਹੋਣਗੇ ਜੀ।
1 ਨਵੰਬਰ ਨੂੰ 9 ਮਹੀਨੇ ਪੂਰੇ ਹੋ ਜਾਣਗੇ। ਅੱਜ ਤਰੀਕ 27 ਹੈ, ਮਤਲਬ ਦੋਸਤੋ ਇਹਦੇ 1 ਤਰੀਕ ਨੂੰ 9 ਮਹੀਨੇ ਕੰਪਲੀਟ ਹੋਣਗੇ। ਪਰ ਜਿਹੜੇ ਹਿਸਾਬ ਤੇ ਗਾਂ ਸੰਭੀ ਹੈ, ਲੱਗਦਾ ਹੈ ਵੀ ਦਿਨ ਉੱਤੇ ਲਊਗੀ। ਹਵਾਨੇ ਦਾ ਰੁੱਖ ਬਹੁਤ ਸੋਹਣਾ ਬਣਾਉਣਾ ਇਹਨੇ। ਤੁਸੀਂ ਇਹਦੀ ਅਗਾੜੀ ਨੋਟ ਕਰਿਓ, ਕਾਫੀ ਚੰਗੀ ਅੱਗੋਂ ਅਗਾੜੀ। ਹਵਾਨੇ ਦੇ ਉੱਤੇ ਨਾੜਾਂ ਵੀ ਬਹੁਤ ਸੋਹਣੀਆਂ ਹੈ, ਚਾਰੇ ਥਣ ਇੱਕੋ ਜਿਹੇ ਹੈ, ਪਿਛਾਂਹ ਨੂੰ ਹਵਾਨਾ ਚੰਗਾ ਤੇ ਹਵਾਨੇ ਦੀ ਖਾਸੀਅਤ ਇਹ ਹੈ ਵੀ ਫਿਟਿੰਗ ਵਾਲਾ ਹੈ। ਤੋਰ ਕੇ ਤੁਹਾਨੂੰ ਇਹ ਦਿਖਾਉਂਦੇ ਬਾਈ, ਖੋਲ੍ਹਿਓ ਮਾੜਾ ਜਿਹਾ। ਸੋ ਇਹ ਗਾਂ ਤੋਰ ਕੇ ਦਿਖਾਉਣੇ ਆ ਦੋਸਤੋ ਤੁਹਾਨੂੰ, ਇੱਕ ਚੰਗੇ ਦੁੱਧ ਵਾਲੀ ਗਾਂ। ਰੇਟ ਇਹਦਾ ਫੋਨ ਤੇ ਹੈ, ਜਿਹਨੂੰ ਪਸੰਦ ਆਵੇ ਤਾਂ ਕਾਲ ਬਾਈ ਜੀ ਹੋਰਾਂ ਨੂੰ ਕਰ ਲਿਓ ਤੁਸੀਂ। ਨੰਬਰ ਜਿਹੜਾ ਉਹ ਇਹਨਾਂ ਦਾ ਮੈਂ ਸਕਰੀਨ ਉੱਤੇ ਚਲਾ ਦੇਣਾ। ਸੋ ਦੋਸਤੋ ਸਟਰਕਚਰ ਫੇਰ ਦੇਖੋ, ਦੂਜੀਆਂ ਗਾਵਾਂ ਨਾਲ ਹੀ ਬੈਠਦੀ ਹੈ ਤਾਂ ਉਧਰ ਨੂੰ ਹੀ ਇਹ ਜਾਣਾ ਚਾਹੁੰਦੀ ਹੈ। ਟੋਟਲ ਡਾਟਾ ਦੱਸੋ ਇਸ ਗਾਂ ਦਾ ਬਾਈ ਹੋਰਾਂ ਦੇ ਕੋਲ। ਹਵਾਨਾ ਅੱਗੋਂ ਪਿੱਛੋਂ ਬਹੁਤ ਸੋਹਣਾ ਹੈ, ਵਜਨ ਪੂਰਾ ਪ੍ਰੋਪਰ ਹੈ, ਨਾ ਤਾਂ ਇਹ ਮੋਟੀ ਹੈ ਗਾਂ ਤੇ ਨਾ ਇਹ ਲਿੱਸੀ ਹੈ। ਸੋਹਣੀ ਸਿਹਤ ਇਹਦੀ ਤਿਆਰ ਤੁਸੀਂ ਦੇਖੋਗੇ।
ਸੋ ਇਹ ਵੈੜ, ਇਹ ਗਾਂ ਦੋਸਤੋ ਦੂਜਾ ਸੂਆ ਸੂੰਦੀ ਫਾਰਮ ਦੇ ਵਿੱਚੋਂ ਤੁਹਾਨੂੰ ਦਿਖਾ ਰਹੇ ਹਾਂ ਤੇ ਵਿਕਰੀ ਵਾਸਤੇ ਹੈ। ਸੋ ਨਗ ਇੱਕ ਹੀ ਦਿਖਾਉਣਾ ਸੀ ਇਸ ਵੀਡੀਓ ਦੇ ਵਿੱਚ, ਜਿਹਨੂੰ ਇਹ ਵੈੜ ਪਸੰਦ ਆਉਂਦੀ ਹੈ ਤਾਂ ਕੰਟੈਕਟ ਬਾਈ ਹੋਰਾਂ ਨਾਲ ਕਰ ਸਕਦੇ ਹੋ ਤੁਸੀਂ। ਸੋ ਦੋਸਤੋ, ਅਸੀਂ ਇਹਨੂੰ ਤੋਂ ਕਿਉਂਕਿ ਜਗ੍ਹਾ ਤੰਗ ਚ ਬਾਈ ਦਾ ਫਾਰਮ ਬਣਿਆ ਹੋਇਆ, ਬਾਹਰ ਕੱਢਦੇ ਹਾਂ ਗਾਂ, ਤੁਹਾਨੂੰ ਦਿਖਾਉਣੇ ਆ। ਬਹੁਤ ਸੋਹਣਾ ਹਵਾਨਾ, ਸੋ ਕੋਲੋਂ ਆ ਕੇ ਜ਼ਰੂਰ ਦੇਖਿਓ ਜਿਹਨੂੰ ਗਾਂ ਜੱਚਦੀ ਹੈ। ਹਵਾਨਾ ਪੂਰਾ ਭਰੂਗੀ ਤੇ ਹਜੇ ਦਿਨ ਇਹਨੇ ਲੈ ਜਾਣੇ ਆ ਸੂਣ ਚ। ਤੁਰਨਾ ਤਾਂ ਇਹਨਾਂ ਨੇ ਕਿਉਂਕਿ ਪਟਾ ਹੀ ਅੱਜ ਪਾਇਆ, ਇਹਦੇ ਰੱਸਾ ਅੱਜ ਪਾ ਕੇ ਤੋਰ ਰਹੇ ਆ, ਤਾਂ ਥੋੜਾ ਐਵੇਂ ਹੀ ਤੁਰੂਗੀ, ਪਰ ਸਟਰਕਚਰ ਤੁਹਾਨੂੰ ਕਲੀਅਰ ਸਮਝ ਆ ਜਾਊਗਾ ਇਹਨੇ ਨਾਲ। ਲੈ ਚਲੋ ਵਾਪਸ ਬਾਈ। ਬਹੁਤ ਸੋਹਣਾ ਥਣ ਆ ਦੋਸਤੋ, ਨਾ ਤਾਂ ਥਣ ਇਹ ਲੰਬਾ ਹੈ ਨਾ ਇਹ ਛੋਟਾ ਥਣ ਹੈ, ਮਸ਼ੀਨੀ ਚੁਆਈ ਦੇ ਉੱਤੇ ਬੜਾ ਵਧੀਆ ਰਹਿਣਾ। ਢਾਂਚਾ ਇਹਦਾ ਤੁਸੀਂ ਦੇਖ ਹੀ ਰਹੇ ਹੋ। ਸੋ ਇਹ ਇੱਕ ਦੂਜਾ ਸੂਆ ਨਵਾਂ ਹਾਣ ਵੈੜ ਫੋਰ ਸੇਲ, ਦੁੱਧ ਪਹਿਲੇ ਸੂਏ ਚ ਕਾਫੀ ਚੰਗਾ ਇਹਨੇ ਦਿੱਤਾ। ਪਸੰਦ ਜਿਹਨੂੰ ਆ ਜੇ ਤਸੱਲੀ ਆ ਕੇ ਕਰ ਲਿਓ ਤੇ ਨੰਬਰ ਵੀਰ ਦਾ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।